ਕਿਉਂ ਮਨਾਇਆ ਜਾਂਦਾ ਹੈ ਅਪ੍ਰੈਲ ਫੂਲ ਡੇ? ਲੋਕ ਕਿਉਂ ਕਰਦੇ ਨੇ ਇੱਕ ਦੂਸਰੇ ਨਾਲ ਮਜ਼ਾਕ? ਆਖਿਰ ਕੀ ਹੈ ਅਪ੍ਰੈਲ ਫੂਲ ਡੇ ਦਾ ਇਤਿਹਾਸ? ਅੱਜ ਹੈ ਅਪ੍ਰੈਲ ਫੂਲ ਡੇ, ਆਪਣੇ ਦੋਸਤਾਂ ਅਤੇ ਪਰਿਵਾਰਾਂ ਦੇ ਨਾਲ ਹਾਸਾ ਮਖੌਲ ਕਰਨ ਦਾ ਵਧੀਆ ਮੌਕਾ। ਇਹ ਦਿਨ ਹਰ ਸਾਲ ਹੀ 1 ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਅਤੇ ਦੁਨੀਆ ਭਰ ਦੇ ਲੋਕ ਇਸ ਨੂੰ ਮਨਾਉਂਦੇ ਹਨ। ਅਪ੍ਰੈਲ ਫੂਲ ਡੇ ਮਨਾਇਆ ਕਿਉਂ ਜਾਂਦਾ ਹੈ? ਇਹ ਸਵਾਲ ਤੁਹਾਡੇ ਵੀ ਜ਼ਿਹਨ ਦੇ ਵਿੱਚ ਜ਼ਰੂਰ ਆਉਂਦਾ ਹੋਵੇਗਾ। ਕਿਉਂ ਇਸ ਦਿਨ ਲੋਕ ਆਪਣੇ ਦੋਸਤਾਂ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਮਜ਼ਾਕ ਕਰਦੇ ਨੇ? ਤਾਂ ਆਓ ਤੁਹਾਨੂੰ ਅੱਜ ਅਸੀਂ ਅਪ੍ਰੈਲ ਫੂਲ ਡੇ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ। ਅਪ੍ਰੈਲ ਫੂਲ ਡੇ ਦਾ ਇਤਿਹਾਸ 16ਵੀਂ ਸਦੀ ਦਾ ਹੈ, ਜਦੋਂ ਫਰਾਂਸ ਨੇ ਜੂਲੀਅਨ ਕੈਲੰਡਰ ਤੋਂ ਗ੍ਰੇਗੋਰੀਅਨ ਕੈਲੰਡਰ ਦੇ ਵਿੱਚ ਬਦਲਿਆ। ਜੂਲੀਅਨ ਕੈਲੰਡਰ ਦੇ ਤਹਿਤ ਨਵਾਂ ਸਾਲ 1 ਅਪ੍ਰੈਲ ਦੇ ਆਸ-ਪਾਸ ਸ਼ੁਰੂ ਹੋਇਆ ਸੀ। ਹਾਲਾਂਕਿ ਬਦਲਣ ਤੋਂ ਬਾਅਦ ਨਵਾਂ ਸਾਲ 1 ਜਨਵਰੀ ਨੂੰ ਸ਼ੁਰੂ ਹੋਇਆ ਸੀ। ਕੁਝ ਲੋਕ ਜਿਨ੍ਹਾਂ ਨੂੰ ਕੈਲੰਡਰ ਦੇ ਵਿੱਚ ਤਬਦੀਲੀ ਦੀ ਖਬਰ ਨਹੀਂ ਮਿਲੀ ਸੀ, ਉਹ ਉਸੇ ਤਰ੍ਹਾਂ ਹੀ ਮਾਰਚ ਦੇ ਵਿੱਚ ਨਵਾਂ ਸਾਲ ਮਨਾਉਂਦੇ ਰਹੇ ਅਤੇ ਇਸ ਦੇ ਲਈ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਰਿਹਾ। ਇਹ ਲੋਕ ਅਪ੍ਰੈਲ ਫੂਲ ਵਜੋਂ ਜਾਣੇ ਜਾਂਦੇ ਨੇ। 1915 ਦੀ ਗੱਲ ਹੈ, ਜਦੋਂ ਜਰਮਨੀ ਦੇ ਲੀਲੇ ਹਵਾਈ ਅੱਡੇ ਤੇ ਇੱਕ ਬ੍ਰਿਟਿਸ਼ ਪਾਇਲਟ ਨੇ ਵੱਡਾ ਬੰਬ ਸੁੱਟਿਆ। ਲੋਕ ਇਸ ਨੂੰ ਦੇਖ ਕੇ ਇੱਧਰ-ਉੱਧਰ ਭੱਜਣ ਲੱਗੇ ਅਤੇ ਸੁਰੱਖਿਅਤ ਥਾਵਾਂ ਤੇ ਲੁਕ ਗਏ। ਵਧੇਰੇ ਸਮੇਂ ਤੱਕ ਜਦੋਂ ਧਮਾਕਾ ਨਾ ਹੋਇਆ ਤਾਂ ਲੋਕ ਵਾਪਸ ਆ ਕੇ ਇਸ ਨੂੰ ਦੇਖਣ ਲੱਗੇ। ਇੱਥੇ ਇੱਕ ਵੱਡਾ ਫੁੱਟਬਾਲ ਪਿਆ ਸੀ ਅਤੇ ਇਸ ਤੇ ਅਪ੍ਰੈਲ ਫੂਲ ਲਿਖਿਆ ਹੋਇਆ ਸੀ। ਉਸ ਸਮੇਂ ਤੋਂ ਲੋਕਾਂ ਨੇ ਇਹ ਦਿਨ ਮਨਾਉਣਾ ਵੀ ਸ਼ੁਰੂ ਕਰ ਦਿੱਤਾ। ਸਮੇਂ ਦੇ ਨਾਲ ਅਪ੍ਰੈਲ ਫੂਲ ਡੇ ਪੂਰੇ ਬ੍ਰਿਟੇਨ ਦੇ ਵਿੱਚ ਫੈਲ ਗਿਆ ਅਤੇ ਸਕਾਟਲੈਂਡ ਦੇ ਵਿੱਚ ਇੱਕ ਦੋ ਦਿਨ ਦਾ ਸਮਾਗਮ ਬਣ ਗਿਆ। ਲੋਕਾਂ ਨੇ ਮਜ਼ਾਕ ਕਰਨੇ ਅਤੇ ਪ੍ਰੈਂਕ ਕਰਨੇ ਅਤੇ ਇੱਕ ਦੂਜੇ ਤੇ ਮਜ਼ਾਕੀਆ ਚਿੰਨ੍ਹ ਲਗਾਉਣੇ। ਅੱਜ ਅਪ੍ਰੈਲ ਫੂਲ ਡੇ ਵਾਤਾਵਰਣ ਦੇ ਵਿੱਚ ਸਕਾਰਾਤਮਕਤਾ ਲਿਆਉਣ ਅਤੇ ਦੋਸਤਾਂ ਅਤੇ ਪਰਿਵਾਰਾਂ ਦੇ ਨਾਲ ਮਸਤੀ ਕਰਨ ਦੇ ਲਈ ਮਨਾਇਆ ਜਾਂਦਾ ਹੈ। ਇਹ ਦੂਜਿਆਂ ਤੇ ਹਲਕੇ-ਫੁਲਕੇ ਚੁਟਕਲੇ ਅਤੇ ਉਹਨਾਂ ਨੂੰ ਹਸਾਉਣ ਦਾ ਵੀ ਮੌਕਾ ਹੈ। ਕੁਝ ਰਿਪੋਰਟਾਂ ਅਨੁਸਾਰ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ 19ਵੀਂ ਸਦੀ ਦੇ ਵਿੱਚ ਇਸ ਦਿਨ ਨੂੰ ਮਨਾਉਣਾ ਸ਼ੁਰੂ ਕੀਤਾ ਸੀ। ਪਿਛਲੇ ਕੁਝ ਸਾਲਾਂ ਤੋਂ ਇਸ ਨੂੰ ਮਨਾਉਣ ਦਾ ਕਰੇਜ਼ ਕਾਫੀ ਜ਼ਿਆਦਾ ਵੱਧ ਗਿਆ ਹੈ। ਸੋਸ਼ਲ ਮੀਡੀਆ ਤੇ ਇਸ ਦੇ ਨਾਲ ਜੁੜੇ ਮੀਮਸ ਅਤੇ ਚੁਟਕਲੇ ਵੀ ਹਰ ਸਾਲ ਵਾਇਰਲ ਹੁੰਦੇ ਨੇ। ਹਾਲਾਂਕਿ ਕਿਸੇ ਦੇ ਨਾਲ ਵੀ ਮਜ਼ਾਕ ਕਰਦੇ ਸਮੇਂ ਇਹ ਧਿਆਨ ਜ਼ਰੂਰ ਰੱਖਣਾ ਕਿ ਉਹ ਮਜ਼ਾਕ ਘਾਤਕ ਸਾਬਤ ਨਾ ਹੋਵੇ। ਅਪ੍ਰੈਲ ਫੂਲ ਡੇ ਦੀ ਆੜ ਦੇ ਵਿੱਚ ਕਿਸੇ ਦਾ ਧਰਮ, ਜਾਤ ਜਾਂ ਕਿਸੇ ਦੀ ਬਿਮਾਰੀ ਅਤੇ ਮੌਤ ਦਾ ਮਜ਼ਾਕ ਨਹੀਂ ਉਡਾਇਆ ਜਾਣਾ ਚਾਹੀਦਾ। ਅਪ੍ਰੈਲ ਫੂਲ ਡੇ ਮੌਜ ਮਸਤੀ ਕਰਨ ਅਤੇ ਦੂਜਿਆਂ ਨੂੰ ਹਸਾਉਣ ਦਾ ਦਿਨ ਹੈ। ਇਸ ਲਈ ਮਜ਼ਾਕ ਕਰਨ ਅਤੇ ਮਜ਼ਾਕ ਬਰਦਾਸ਼ਤ ਕਰਨ ਦੇ ਲਈ ਤਿਆਰ ਰਹੋ ਅਤੇ ਆਪਣੇ ਅਜ਼ੀਜ਼ਾਂ ਦੇ ਨਾਲ ਦਿਨ ਦਾ ਆਨੰਦ ਲਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.